ਬਾਬਾ ਜੀ, ਇਹ ਰਾਤ ਪਿੰਡ ਝਾੜ ਸਾਹਿਬ ਦੇ ਵਿੱਚ ਡੀਜ਼ਲ ਚੋਰੀ ਕਰਿਆ ਬੰਦਿਆਂ ਨੇ। ਬਾਈ, ਗੁਰੂ ਦਾ ਬਾਣਾ ਪਾ ਕੇ ਬਾਣੇ ਨੂੰ ਬਦਨਾਮ ਕਰ ਰਹੇ ਆ ਬੰਦੇ। ਜੇ ਮੇਰਾ ਕੋਈ ਵੀ ਵੀਰ ਇਹਨਾਂ ਨੂੰ ਪਛਾਣਦਾ ਹੋਵੇ, ਪਿੰਡ ਝਾੜ ਸਾਹਿਬ ਦੇ ਸਰਪੰਚ ਨਾਲ ਕੰਟੈਕਟ ਕੀਤਾ ਜਾਵੇ। ਬਾਬਾ ਜੀ, ਰਾਤ ਚਾਲੀ ਪੰਤਾਲੀ ਲੀਟਰ ਡੀਜ਼ਲ ਕੱਢ ਲੈ ਗਏ ਇਹ, ਛੇ ਸੱਤ ਜਣੇ ਆ। ਇੰਡੀਗੋ ਗੱਡੀ ਆ, ਗੱਡੀ ਦਾ ਨੰਬਰ ਨਹੀਂ ਕਲੀਅਰ ਪਤਾ ਲੱਗਦਾ ਕੈਮਰੇ 'ਚ। ਬਾਕੀ ਬਾਬਾ ਜੀ, ਬੰਦਿਆਂ ਦੀ ਪਛਾਣ ਆਉਂਦੀ ਆ ਪ੍ਰੋਪਰ ਤੌਰ ਤੇ। ਬਾਕੀ ਜੇ ਕਿਸੇ ਨੇ ਵੀ ਮੰਨ ਲਓ ਦੇਖੇ ਹੋਣ ਕਿਤੇ ਵੀ, ਜ਼ਰੂਰ ਕੰਟੈਕਟ ਕਰਿਓ। ਬਾਕੀ ਰਾਤ ਨੂੰ ਆਪਣਾ ਗੇਟ ਦਰਵਾਜ਼ੇ ਨਾ ਖੋਲਿਓ ਜੇ ਕੋਈ ਵੀ ਖੜਕਾਉਂਗੇ। ਬਾਈ ਜੀ, ਇਹ ਦਰਵਾਜ਼ੇ ਵੀ ਖੜਕਾਉਂਦੇ ਆ ਰਾਤ ਨੂੰ ਆ ਕੇ। ਇਹਨਾਂ ਕੋਲ ਹਥਿਆਰ ਹੈਗੇ ਆ, ਆਪਣਾ ਧਿਆਨ ਰੱਖਿਓ ਸਾਰੇ ਜਾਣੇ। ਬਾਕੀ ਜੇ ਕਿਸੇ ਨੂੰ ਵੀ ਪਤਾ ਲੱਗੇ, ਜ਼ਰੂਰ ਦੱਸਿਓ ਵੀਰ ਬਣ ਕੇ ਹੈਂ।
ਤਾਂ ਇਹ ਵੀਡੀਓ ਸੋਸ਼ਲ ਮੀਡੀਆ ਤੇ ਲਗਾਤਾਰ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਛੇ ਤੋਂ ਸੱਤ ਜਣੇ ਨਿਹੰਗ ਸਿੰਘ ਬਾਣੇ ਦੇ ਵਿੱਚ ਹੈਗੇ ਨੇ। ਤਾਂ ਉਹਨਾਂ ਦੇ ਵੱਲੋਂ ਰਾਤ ਨੂੰ, ਅੱਧੀ ਰਾਤ ਨੂੰ ਇਹ ਕਾਰਾ ਕੀਤਾ ਜਾਂਦਾ ਹੈ। ਤਾਂ ਲੋਕਾਂ ਦੀਆਂ ਗੱਡੀਆਂ ਦੇ ਵਿੱਚੋਂ ਡੀਜ਼ਲ ਚੋਰੀ ਕਰਕੇ ਇਹ ਲੈ ਜਾਂਦੇ ਨੇ। ਇਹ ਛੇ ਤੋਂ ਸੱਤ ਬੰਦੇ ਦੱਸੇ ਜਾ ਰਹੇ ਨੇ, ਜਿਨ੍ਹਾਂ ਦੀ ਵੀਡੀਓ ਜਿਹੜੀ ਹੁਣ ਸੋਸ਼ਲ ਮੀਡੀਆ ਤੇ ਲਗਾਤਾਰ ਵਾਇਰਲ ਹੋ ਰਹੀ ਹੈ। ਤੁਸੀਂ ਵੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਤਾਂ ਛੇ ਤੋਂ ਸੱਤ ਜਣੇ ਹੈਗੇ ਨੇ। ਇੱਕ ਦੇ ਨਿਹੰਗ ਸਿੰਘ ਦਾ ਬਾਣਾ ਵੀ ਜਿਹੜਾ ਹੈਗਾ ਪਾਇਆ ਹੋਇਆ, ਤਾਂ ਕੁਝ ਵੈਸੇ ਵੀ ਜਿਹੜੇ ਨੌਜਵਾਨ ਨਜ਼ਰ ਆ ਰਹੇ ਨੇ। ਤਾਂ ਉਹਨਾਂ ਦੇ ਵੱਲੋਂ ਰਾਤ ਨੂੰ, ਅੱਧੀ ਰਾਤ ਨੂੰ ਇਹ ਕੀਤਾ ਜਾਂਦਾ ਹੈ ਕਿ ਲੋਕਾਂ ਦੀਆਂ ਗੱਡੀਆਂ ਦੇ ਵਿੱਚੋਂ ਡੀਜ਼ਲ ਕੱਢ ਕੇ ਚੋਰੀ ਕੀਤਾ ਜਾਂਦਾ। ਤਾਂ ਇਹ ਕਿਹਾ ਜਾ ਰਿਹਾ ਕਿ ਚਾਲੀ ਤੋਂ ਪੰਤਾਲੀ ਲੀਟਰ ਡੀਜ਼ਲ ਜਿਹੜਾ ਇਹਨਾਂ ਦੇ ਵੱਲੋਂ ਚੋਰੀ ਕੀਤਾ ਗਿਆ। ਤਾਂ ਤੁਸੀਂ ਤਸਵੀਰਾਂ 'ਚ ਦੇਖ ਸਕਦੇ ਹੋ। ਹਾਲਾਂਕਿ ਝਾੜ ਸਾਹਿਬ ਦੀ ਇਹ ਪੂਰੀ ਵੀਡੀਓ ਦੱਸੀ ਜਾ ਰਹੀ ਹੈ, ਝਾੜ ਸਾਹਿਬ ਦੇ ਵਿੱਚ ਹੀ ਪੂਰੀ ਇਸ ਘਟਨਾ ਨੂੰ ਅੰਜਾਮ ਇਹਨਾਂ ਲੋਕਾਂ ਦੇ ਵੱਲੋਂ ਦਿੱਤਾ ਗਿਆ। ਤਾਂ ਜੋ ਇਹ ਜੋ ਤੁਹਾਨੂੰ ਤਸਵੀਰਾਂ ਦਿਖਾ ਰਹੇ, ਸੀਸੀਟੀਵੀ ਤਸਵੀਰਾਂ ਹੈਗੀਆਂ ਨੇ, ਝਾੜ ਸਾਹਿਬ ਦੀਆਂ ਤਸਵੀਰਾਂ ਨੇ, ਤੁਸੀਂ ਵੇਖ ਸਕਦੇ ਹੋ। ਤਾਂ ਇੱਕ ਚਿੱਟੀ ਕਾਰ ਦੇ ਵਿੱਚ ਸਵਾਰ ਹੋ ਕੇ ਛੇ ਤੋਂ ਸੱਤ ਜਣੇ ਆਉਂਦੇ ਨੇ, ਤਾਂ ਉਹਨਾਂ ਦੇ ਵੱਲੋਂ ਇਹ ਪੂਰੀ ਘਟਨਾ ਨੂੰ ਅੰਜਾਮ ਦਿੱਤਾ ਜਾਂਦਾ ਹੈ। ਡੀਜ਼ਲ ਜਿਹੜਾ ਹੈਗਾ ਚੋਰੀ ਕੀਤਾ ਜਾਂਦਾ ਹੈ। ਚਾਲੀ ਤੋਂ ਪੰਤਾਲੀ ਡੀਜ਼ਲ ਇੱਕ ਰਾਤ ਦੇ ਵਿੱਚ ਇਹਨਾਂ ਨੇ ਚੋਰੀ ਕੀਤਾ। ਤਾਂ ਤੁਸੀਂ ਵੇਖ ਸਕਦੇ ਹੋ ਤਸਵੀਰਾਂ। ਤਾਂ ਲਗਾਤਾਰ ਅਜਿਹੇ ਮਾਮਲੇ ਸਾਹਮਣੇ ਆਉਂਦੇ ਨੇ, ਜਦੋਂ ਕਿ ਕਈ ਵਾਰੀ ਤਾਂ ਲਗਾਤਾਰ ਅਜਿਹੀਆਂ ਚੋਰੀਆਂ ਹੁੰਦੀਆਂ ਨੇ, ਅੱਧੀ ਰਾਤ ਨੂੰ ਅਜਿਹੀਆਂ ਚੋਰੀ ਦੀਆਂ ਘਟਨਾਵਾਂ ਨੂੰ ਅੰਜਾਮ ਦਿੱਤਾ ਜਾ ਰਿਹਾ। ਤਾਂ ਤੁਸੀਂ ਵੇਖ ਸਕਦੇ ਹੋ ਤਸਵੀਰਾਂ ਦੇ ਵਿੱਚ। ਤਾਂ ਪੰਜਾਬ ਦੇ ਵਿੱਚ ਲਗਾਤਾਰ ਚੋਰੀ ਦੀਆਂ ਘਟਨਾਵਾਂ, ਲੁੱਟ ਦੀਆਂ ਘਟਨਾਵਾਂ ਲਗਾਤਾਰ ਵਧਦੀਆਂ ਜਾ ਰਹੀਆਂ ਨੇ। ਤਾਂ ਇਸ ਤਰ੍ਹਾਂ ਹੌਸਲੇ ਇਹਨਾਂ ਚੋਰਾਂ ਦੇ ਬੁਲੰਦ ਹੋ ਗਏ ਕਿ ਇਹਨਾਂ ਨੂੰ ਨਾ ਤਾਂ ਕੋਈ ਪੁਲਿਸ ਦਾ ਖੌਫ ਹੈ ਤੇ ਨਾ ਹੀ ਕੋਈ ਲੋਕਾਂ ਦਾ ਖੌਫ ਹੈ ਕਿ ਸਾਨੂੰ ਕੋਈ ਰਾਤ ਨੂੰ ਅਗਰ ਅਸੀਂ ਫੜੇ ਗਏ ਤਾਂ ਸਾਡਾ ਲੋਕ ਕੀ ਹਸ਼ਰ ਕਰਨਗੇ, ਪਿੰਡਾਂ ਦੇ ਲੋਕ ਸਾਡਾ ਕੀ ਹਸ਼ਰ ਕਰਨਗੇ। ਇਹਨਾਂ ਗੱਲਾਂ ਤੋਂ ਅਣਜਾਣ ਨੇ, ਬੇਖੌਫ ਹੋ ਕੇ ਅਜਿਹੀਆਂ ਘਟਨਾਵਾਂ ਨੂੰ ਅੰਜਾਮ ਦੇ ਦਿੱਤਾ। ਝਾੜ ਸਾਹਿਬ ਦੀ ਤਸਵੀਰ ਜਿਹੜੀ ਹੈ ਵੀਡੀਓ ਦੱਸੀ ਜਾ ਰਹੀ, ਹਾਲਾਂਕਿ ਸੀਸੀਟੀਵੀ ਤਸਵੀਰਾਂ ਦੇ ਵਿੱਚ ਆਵਾਜ਼ ਵੀ ਜਿਹੜੀ ਹੈ ਉਹ ਸਾਫ਼ ਸੁਣਾਈ ਦਿੰਦੀ ਹੈ, ਜਿਸ ਦੇ ਵਿੱਚ ਇੱਕ ਸ਼ਖਸ ਜਿਹੜਾ ਕਹਿ ਰਿਹਾ ਕਿ ਇਹ ਝਾੜ ਸਾਹਿਬ ਦੀ ਵੀਡੀਓ, ਜਿੱਥੇ ਕਿ ਛੇ ਤੋਂ ਸੱਤ ਜਾਣੇ ਹੈਗੇ ਨੇ, ਚਿੱਟੀ ਕਾਰ ਦੇ ਵਿੱਚ, ਇੰਡੀਗੋ ਕਾਰ ਦੇ ਵਿੱਚ ਆਉਂਦੇ ਨੇ ਸਵਾਰ ਹੋ ਕੇ। ਤਾਂ ਇਹ ਵੀ ਉਸ ਦੇ ਵੱਲੋਂ ਲੋਕਾਂ ਨੂੰ ਕਿਹਾ ਜਾ ਰਿਹਾ ਕਿ ਜੇਕਰ ਤੁਹਾਡੇ ਵੀ ਕਿਸੇ ਅ, ਗੇਟ ਖੜਕਾਉਣ, ਤੁਹਾਡੇ ਘਰ ਦਾ ਦਰਵਾਜ਼ਾ ਖੜਕਾਉਣ ਤਾਂ ਤੁਸੀਂ ਨਾ ਖੋਲਿਓ, ਕਿਉਂਕਿ ਅ, ਤੁਹਾਡੇ ਨਾਲ ਵੀ ਕੋਈ ਅ, ਉੱਚੀ ਨੀਵੀਂ ਹੋ ਸਕਦੀ ਹੈ, ਤੁਹਾਡੇ ਨਾਲ ਵੀ ਘਟਨਾ ਜਿਹੜੀ ਹੈ ਵਾਪਰ ਸਕਦੀ ਹੈ। ਤਾਂ ਇਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿਸ ਤਰ੍ਹਾਂ ਅ, ਡੀਜ਼ਲ ਚੋਰੀ ਕੀਤਾ ਜਾ ਰਿਹਾ ਹੈ ਇਹਨਾਂ ਲੋਕਾਂ ਦੇ ਵੱਲੋਂ। ਛੇ ਤੋਂ ਸੱਤ ਜਣੇ ਹੈਗੇ ਨੇ ਤਾਂ ਨਿਹੰਗ ਸਿੰਘ ਬਾਣੇ ਦੇ ਵਿੱਚ ਅਜਿਹੀਆਂ ਜਿਹੜੀਆਂ ਚੋਰੀ ਦੀਆਂ ਘਟਨਾਵਾਂ ਨੂੰ ਇਹ ਲੋਕ ਅੰਜਾਮ ਦੇ ਨੇ। ਤਾਂ ਵੀਡੀਓ ਲਗਾਤਾਰ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਹੋ ਰਹੀ ਹੈ, ਇੱਕ ਵਾਰ ਤੁਹਾਨੂੰ ਦਿਖਾ ਦਿੰਦੇ ਹਾਂ ਇਹ ਵੀਡੀਓ।